ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ, ਠੀਕ ਹੈ। ਜਿਮੀਂਦਾਰ ਭਰਾ ਤੇ ਬਾਈ ਕੋਲ ਗਾਂ ਵਿਕਾਊ ਹੈ ਜੀ, ਠੀਕ ਹੈ ਜੀ। ਜੇ ਕਿਸੇ ਬਾਈ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਦੱਸੋ ਜੀ ਆਪਣਾ।
ਨਾਮ ਕਰਮਜੀਤ ਸਿੰਘ ਜੀ।
ਪਿੰਡ?
ਧੌਲਾ ਜੀ।
ਜ਼ਿਲ੍ਹਾ?
ਬਰਨਾਲਾ ਜੀ।
ਹਾਂਜੀ ਬਾਈ ਜੀ, ਗਾਂ ਦੱਸੋ ਜੀ, ਕਿੰਨਵੇਂ ਸੂਏ ਸੂ ਰਹੀ ਹੈ ਇਹ?
ਦੂਜਾ ਸੂਆ ਸੂ ਰਹੀ ਹੈ ਜੀ।
ਕਿੰਨੇ ਕੁ ਦਿਨ ਬਾਕੀ ਹੈ ਜੀ?
ਦਿਨਾਂ ਦੇ ਬਾਅਦ ਦੋ ਚਾਰ ਬਾਕੀ ਹੈ ਬਸ, ਤਿਆਰੀ ਹੈ।
ਦੋ ਦੋ ਚਾਰ ਦਿਨ ਬਾਕੀ ਹੈ।
ਹਾਂ ਜੀ।
ਤੇ ਦੁੱਧ ਪਿਛਲੇ ਸੂਏ?
ਤੀਹ ਤੀਹ ਪਲੱਸ ਹੈ।
ਤੀਹ ਪਲੱਸ। ਲੋ ਭਰਾ, ਭਾਂਡਾ ਤੁਹਾਨੂੰ ਦਿਖ ਹੀ ਰਿਹਾ। ਤੇ ਰੇਟ ਭਰਾ ਜਾਇਜ਼ ਆ, ਪਹਿਲਾਂ ਦੱਸ ਦਿਓ।
ਬਾਰਾਂ ਅੱਠ ਫੋਨ ਤੇ ਕਰਾਂਗੇ ਜੀ।
ਜਾਇਜ਼ ਹੀ ਹੋਊਗਾ ਜੀ?
ਹਾਂ, ਜਾਇਜ਼ ਹੀ ਹੋਊਗਾ ਜੀ।
ਲੋ ਭਰਾ, ਤੋਰ ਦਿਓ ਜੀ। ਠੀਕ ਹੈ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ, ਅੰਦਾਜ਼ਾ ਤੁਸੀਂ ਆਪ ਲਾ ਸਕਦੇ ਹੋ, ਠੀਕ ਹੈ ਜੀ। ਲੋ ਜੀ, ਲੇਬੇ ਤੋਂ ਲਿਓ ਜੀ, ਲਿਓ। ਲੋ ਜੀ, ਤੋਰ ਦਿਓ ਜੀ। ਲੋ ਜੀ, ਬਸ ਲਗਭਗ ਦਿਨ ਲਵੀ ਆ। ਭਾਂਡੇ ਦਾ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਭਰਾ, ਠੀਕ ਹੈ ਜੀ। ਰੋਕ ਲਓ ਜੀ ਇੱਥੇ ਮਾੜਾ ਜਿਹਾ, ਸਾਈਡਾਂ ਦਿਖਾ ਦੀ ਸਾਰੀਆਂ। ਅਹ ਰੋਕ ਲਓ ਦੋ ਕੁ ਮਿੰਟ। ਲੋ ਜੀ, ਗਾਂ ਤੋਂ ਤੁਰਿਆ ਨਹੀਂ ਜਾ ਰਿਹਾ।
ਠੰਡੀ ਸੀਲ ਆ, ਕੋਈ ਦਿੱਕਤ ਨਹੀਂ, ਜਿੱਧਰ ਮਰਜ਼ੀ ਹੱਥ ਪਾ ਕੇ, ਕੋਈ ਦਿੱਕਤ ਨਹੀਂ ਬਾਈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਲੋ ਜੀ, ਇੱਕ ਮਿੰਟ ਇੱਥੇ ਰੋਕ ਲਓ ਮਾੜਾ ਜਿਹਾ, ਸਾਈਡ ਦੂਜੀ ਵੀ ਦਿਖਾ ਦਈਏ। ਠੀਕ ਹੈ ਜੀ, ਪਿਛਲੀ ਸਾਈਡ ਹੋ ਗਈ, ਆਹ ਹੋ ਗਈ ਇੱਧਰਲੀ ਸਾਈਡ, ਠੀਕ ਹੈ। ਲਓ ਜੀ, ਕਰਮਾਂ ਵਾਲੀ ਤੇ ਕੱਦ ਵੱਡ ਸੁੱਖ ਨਾਲ ਕਰਮ ਵਾਲੀ ਦਾ ਬਹੁਤ ਸੋਹਣਾ, ਠੀਕ ਹੈ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ, ਠੀਕ ਹੈ ਜੀ। ਲੈ ਚਲੋ ਭਰਾ। ਲਓ ਜੀ।
ਪੂਰੀ ਡਬਲ ਆ ਗਾਈ ਪੂਰੀ ਆ, ਫੁੱਲ ਹੈ।
ਹਾਂਜੀ ਹਾਂਜੀ, ਕੱਦ ਕੁੱਦ ਬੈੱਡ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਭਰਾ, ਤੁਰਿਆ ਨਹੀਂ ਜਾ ਰਿਹਾ ਬੈਠ ਤੋਂ, ਤੁਹਾਨੂੰ ਅੰਦਾਜ਼ੇ ਦਾ ਪਤਾ ਲੱਗ ਹੀ ਰਿਹਾ, ਠੀਕ ਹੈ ਜੀ। ਕਰਮਾਂ ਵਾਲੀ ਮਾੜੀ ਮੋਟੀ ਰੈਲੀ ਤਾਂ ਕਰ ਦਿੰਦੇ ਹੋਵੋਗੇ ਬਾਈ, ਕਿ ਨਹੀਂ ਕਰੀ ਹਾਲੇ ਤੁਸੀਂ?
ਨਹੀਂ, ਹਲੇ ਨਹੀਂ ਸੀ ਕਰੀ।
ਰੈਲੀ ਕਰੀ ਨਹੀਂ ਹਲੇ, ਠੀਕ ਆ। ਲੋ ਭਰਾ, ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਤਿੰਨ ਟਾਈਮ ਚੋਣ ਵਾਲੀ ਗਾਂ ਇਹ, ਵੱਧ ਵੀ ਕੱਢ ਸਕਦੀ ਆ ਲੇਬਰ ਦੇ ਹਿਸਾਬ ਨਾਲ।
ਆ ਸੇਵਾ ਦੇ ਹਿਸਾਬ ਤੇ ਜੀ, ਸੇਵਾ ਤੇ ਡਿਪੈਂਡ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਲੋ ਭਰਾ, ਪਿੰਡ ਧੌਲਾ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ ਭਰਾ, ਠੀਕ ਹੈ ਜੀ। ਲੋ ਜੀ, ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। Okay, bye.